ਪੰਜਾਬ 'ਚ ਠੱਗਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ, ਜਿੱਥੇ ਉਹ ਆਮ ਲੋਕਾਂ ਨੂੰ ਵੀ ਠੱਗ ਰਹੇ ਨੇ, ਉੱਥੇ ਕੁਝ ਅਜਿਹੇ ਲੋਕਾਂ ਨੂੰ ਵੀ ਠੱਗਦੇ ਜਿਨ੍ਹਾਂ ਦੀ ਚਾਹੇ ਚੰਗੀ ਪਹੁੰਚ ਹੋਵੇ। ਲੁਧਿਆਣਾ ਪੁਲਿਸ ਨੇ ਇੱਕ ਭੈਣ ਭਰਾ ਦੇ ਠੱਗ ਜੋੜੇ ਨੂੰ ਗ੍ਰਿਫਤਾਰ ਕੀਤਾ। ਇਸ ਠੱਗਾਂ ਨੇ ਮੁੱਖ ਮੰਤਰੀ bhagwant mann ਦੀ Security ਵਿੱਚ ਤੈਨਾਤ ਇੱਕ ਲੇਡੀ ਕਾਂਸਟੇਬਲ ਦੇ ਟੱਬਰ ਨੂੰ ਵੀ ਠੱਗ ਲਿਆ। ਉਸ ਤੋਂ ਬਾਅਦ ਲੁਧਿਆਣਾ ਪੁਲਿਸ ਹਰਕਤ ਦੇ ਵਿੱਚ ਆਈ ਆ ਤੇ ਭੈਣ ਭਰਾ ਜੋ ਠੱਗ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਇਹਨਾਂ ਭੈਣ ਭਰਾ ਠੱਗ ਜੋੜੇ ਦੇ ਖਿਲਾਫ ਪਹਿਲਾਂ ਵੀ ਕੇਸ ਰਜਿਸਟਰਡ ਨੇ, ਉਦੋਂ ਤੱਕ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਇਹਨਾਂ ਲੱਖਾਂ ਲੋਕਾਂ ਦੇ ਨਾਲ ਠੱਗੀ ਮਾਰੀ ਹੈ ਤੇ ਕਰੋੜਾਂ ਰੁਪਏ ਇਕੱਠੇ ਕੀਤੇ ਨੇ ਤੇ ਜਿਹੜੀ ਲੁਧਿਆਣਾ ਪੁਲਿਸ ਨੇ ਕੱਲ੍ਹ ਗ੍ਰਿਫਤਾਰ ਕੀਤਾ ਤੇ ਫਿਰ ਉਹਨਾਂ ਕੋਲੋਂ ਇੱਕ ਕਰੋੜ ਰੁਪਈਆ ਵੀ ਬਰਾਮਦ ਕੀਤਾ। ਪੂਰੀ ਖਬਰ ਕੀ ਆ, ਖਬਰ ਲੁਧਿਆਣੇ ਤੋਂ ਸਾਂਝੀ ਕਰਦੇ ਹਾਂ ਕਿ ਭੈਣ ਭਰਾ ਦਾ ਜਿਹੜਾ ਟਰੈਵਲ ਏਜੰਟ ਦਾ ਕੰਮ ਕਰਦੇ ਸੀ ਗਲੋਬਲ ਵੇ ਇਮੀਗ੍ਰੇਸ਼ਨ, ਇਹਨਾਂ ਦੋ ਇਸ ਗਲੋਬਲ ਇਮੀਗ੍ਰੇਸ਼ਨ ਵੇ ਜਿਹੜਾ ਉਹਦੇ ਮਾਲਕ ਭੈਣ ਭਰਾ ਸੀ ਤੇ ਭੈਣ ਭਰਾ ਹੀ ਲੁਧਿਆਣਾ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ। ਇਹਨਾਂ ਨੇ ਇੱਥੋਂ ਤੱਕ ਕਿ ਜਿੱਥੇ ਭੋਲੇ ਭਾਲੇ ਲੋਕ ਨੇ ਉੱਥੇ ਹੀ ਮੁੱਖ ਮੰਤਰੀ bhagwant mann ਦੀ ਸਿਕਿਉਰਿਟੀ ਵਿੱਚ ਤੈਨਾਤ ਇੱਕ ਮਹਿਲਾ ਸਿਪਾਹੀ ਦੇ ਭਰਾ ਭਰਜਾਈ ਨੂੰ ਵੀ ਠੱਗਿਆ ਸੀ, ਜਿਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਈ ਹੈ। ਖਬਰ ਕੀ ਹੈ ਕਿ ਜਿਹੜੇ ਲੁਧਿਆਣੇ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ ਭੈਣ ਭਰਾ, ਇਹ ਪੁਲਿਸ ਨੇ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਮਾਰਨ ਦੇ ਦੋਸ਼ ਹੇਠ ਗਲੋਬਲ ਵੇ ਇਮੀਗ੍ਰੇਸ਼ਨ ਦੇ ਮਾਲਕ ਭੈਣ ਭਰਾ ਨੂੰ ਗ੍ਰਿਫਤਾਰ ਕਰ ਲਿਆ। ਕੁਝ ਦਿਨ ਪਹਿਲਾਂ ਕਈ ਪੀੜਤਾਂ ਨੇ ਇਸ ਇਮੀਗ੍ਰੇਸ਼ਨ ਕੰਪਨੀ ਦੇ ਖਿਲਾਫ ਮੋਰਚਾ ਵੀ ਖੋਲ੍ਹਿਆ ਸੀ। ਧੂਰੀ ਇਲਾਕੇ ਦੇ ਰਹਿਣ ਵਾਲੇ ਜੋੜੇ ਨੇ ਕੰਪਨੀ ਮਾਲਕ ਖਿਲਾਫ ਟੈਂਕੀ ਤੇ ਚੜ੍ਹ ਕੇ ਵੀ ਪ੍ਰਦਰਸ਼ਨ ਕੀਤਾ ਸੀ ਪੀੜਤਾਂ ਨੇ, ਜਿਸ ਤੋਂ ਬਾਅਦ ਪੁਲਿਸ ਨੇ ਮਾਲਕਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਸੀ। ਹੁਣ ਪੁਲਿਸ ਨੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਕੋਲੋਂ ਕਰੀਬ ਇੱਕ ਕਰੋੜ ਤੋਂ ਜ਼ਿਆਦਾ ਰੁਪਏ ਬਰਾਮਦ ਕੀਤੇ ਨੇ। ਮੁਲਾਜ਼ਮਾਂ ਦੀ ਮੁਲਜ਼ਮਾਂ ਦੀ ਪਛਾਣ ਅਮਿਤ ਮਲਹੋਤਰਾ ਅਤੇ ਵੀਨੂ ਮਲਹੋਤਰਾ ਵਜੋਂ ਹੋਈ ਆ। ਪੁਲਿਸ ਉਹਨਾਂ ਤੋਂ ਪੁੱਛ ਪੜਤਾਲ ਵਧੇਰੇ ਕਰ ਰਹੀ ਹੈ। ਏਡੀਸੀਪੀ ਲੁਧਿਆਣਾ ਦੇ shubham agarwal ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਕੁਝ ਦਿਨ ਪਹਿਲਾਂ ਸੂਬੇ ਦੇ ਵੱਖ-ਵੱਖ ਇਲਾਕਿਆਂ 'ਚ ਪੀੜਤਾਂ ਨੇ ਗਲੋਬਲ ਵੇ ਇਮੀਗ੍ਰੇਸ਼ਨ ਖਿਲਾਫ ਪ੍ਰਦਰਸ਼ਨ ਕੀਤਾ ਸੀ। ਜਾਣਕਾਰੀ ਅਨੁਸਾਰ ਉਹ ਵਿਦੇਸ਼ ਭੇਜਣ ਦੇ ਨਾਂ ਤੇ ਲੋਕਾਂ ਨੂੰ ਠੱਗਦੇ ਸਨ। ਉਹਨਾਂ ਨੂੰ ਇਹ ਧੋਖਾ ਦਿੰਦੇ ਸਨ ਕਿ ਫਾਈਲ ਜਮ੍ਹਾਂ ਕਰਵਾ ਕੇ ਵੀਜ਼ਾ ਲਗਵਾਉਣ ਤੋਂ ਬਾਅਦ ਹੀ ਉਹ ਪੂਰੀ ਰਕਮ ਲੈਣਗੇ। ਜਦੋਂ ਮੁਲਜ਼ਮ ਫਾਈਲ ਬਣਾ ਕੇ ਲੋਕਾਂ ਵਿੱਚ ਇਹ ਡਰ ਪੈਦਾ ਕਰਦੇ ਸਨ ਕਿ ਉਹਨਾਂ ਦੀ ਫਾਈਲ ਰੱਦ ਹੋ ਸਕਦੀ ਹੈ, ਇਸ ਤਰ੍ਹਾਂ ਮੁਲਜ਼ਮ ਲੋਕਾਂ ਤੋਂ ਲੱਖਾਂ ਰੁਪਏ ਠੱਗ ਲੈਂਦੇ ਸੀ। ਪੁਲਿਸ ਨੇ ਦੱਸਿਆ ਕਿ ਮੁਲਜ਼ਮਾਂ ਨੇ ਕਈ ਵਿਅਕਤੀਆਂ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰੀ ਹੈ ਤੇ ਉਹਨਾਂ ਦੱਸਿਆ ਕਿ ਇਸ ਮਾਮਲੇ 'ਚ ਜਾਂਚ ਦੌਰਾਨ ਮੁਲਜ਼ਮਾਂ ਕੋਲੋਂ ਇੱਕ ਕਰੋੜ ਸੱਤ ਲੱਖ ਰੁਪਏ ਨਗਦ ਵੀ ਬਰਾਮਦ ਕੀਤੇ ਨੇ, ਜਿਹੜੇ ਉਹਨਾਂ ਨੇ ਬੈੱਡ ਤੇ ਵਿਛਾ ਕੇ ਰੱਖੇ ਸੀ। ਹੁਣ ਇਸ ਮਸਲੇ ਦੇ ਵਿੱਚ ਲੁਧਿਆਣਾ ਪੁਲਿਸ ਨੂੰ ਇੱਕ ਕੰਪਲੇਂਟ ਵੀ ਜਾਂਦੀ ਹੈ। ਇਹ ਸ਼ਿਕਾਇਤ Lady Constable Ravneet Kaur ਹੋਣੀ ਆ, ਉਹਨਾਂ ਨੇ ਵੀ ਪੁਲਿਸ ਲੁਧਿਆਣਾ ਸ਼ਿਕਾਇਤ ਦਿੱਤੀ ਕਿ ਉਹਦੇ ਭਰਾ ਤੇ ਉਹਦੀ ਪਤਨੀ ਉਹ ਵੀ ਵਿਦੇਸ਼ ਦੇ ਵਿੱਚ ਸੈਟਲ ਹੋਣਾ ਚਾਹੁੰਦੇ ਸੀ। ਉਹਨਾਂ ਕੋਲੋਂ ਵੀ ਇਸ ਭੈਣ ਭਰਾ ਠੱਗ ਜੋੜੇ ਨੇ ਕਰੀਬ ਚੌਦਾਂ ਲੱਖ ਤੀਹ ਹਜ਼ਾਰ ਰੁਪਏ ਲਏ ਸੀ, ਜਿਹੜੇ ਇਹ ਅਮਿਤ ਮਲਹੋਤਰਾ ਤੇ ਵੀਨੂ ਮਲਹੋਤਰਾ। ਅਮਿਤ ਮਲਹੋਤਰਾ ਦੀ ਉਮਰ ਉਨਤਾਲੀ ਸਾਲ ਦੱਸੀ ਜਾਂਦੀ ਹੈ ਤੇ ਵੀਨੂ ਮਲਹੋਤਰਾ ਦੀ ਵੀ ਲਗਭਗ ਉੱਥੋਂ ਛੋਟੀ ਹੈ, ਜਿਹੜੇ ਗਲੋਬਲ ਵੇ ਇਮੀਗ੍ਰੇਸ਼ਨ ਅਸ਼ਮੀਤ ਸਿੰਘ ਚੌਂਕ ਲੁਧਿਆਣਾ ਦੇ ਵਿੱਚ ਦਫ਼ਤਰ ਚਲਾਉਂਦੇ ਸੀ। ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ, ਉਹਦੇ 'ਚ ਰਵਨੀਤ ਕੌਰ ਨੇ ਆਪਣੀ ਸ਼ਿਕਾਇਤ ਵਿੱਚ ਕਿਹਾ ਕਿ ਉਹ ਸੀਐਮ ਸਿਕਿਉਰਿਟੀ ਦੀ ਟੀਮ ਦੇ ਵਿੱਚ ਡਿਊਟੀ ਨਿਭਾ ਰਹੀ ਹੈ। ਮੇਰੇ ਭਰਾ ਜਗਦੀਪ ਸਿੰਘ ਅਤੇ ਮੇਰੀ ਭਰਜਾਈ ਸੁਖਵੀਰ ਕੌਰ ਯੂਕੇ ਸੈਟਲ ਹੋਣਾ ਚਾਹੁੰਦੇ ਸੀ ਤੇ ਉਹਨਾਂ ਨੇ ਇਸ ਭੈਣ ਭਰਾ ਜੋੜੇ ਨੂੰ ਬਾਹਰ ਸੈਟਲ ਹੋਣ ਵਾਸਤੇ ਚੌਦਾਂ ਲੱਖ ਤੀਹ ਹਜ਼ਾਰ ਰੁਪਏ ਦਿੱਤੇ ਸੀ ਲੁਧਿਆਣਾ ਦੇ ਵਿੱਚ ਔਰ ਵੀਹ ਸੌ ਵੀਹ ਦੇ ਵਿੱਚ ਅਸੀਂ ਉਹਨਾਂ ਨੂੰ ਪੈਸੇ ਦਿੱਤੇ ਸੀ। ਲੇਕਿਨ ਉਸ ਤੋਂ ਬਾਅਦ ਉਹਨਾਂ ਜਦੋਂ ਲੱਗਾ ਕਿ ਉਹਨਾਂ ਦੇ ਨਾਲ ਠੱਗੀ ਵੱਜੀ ਹੈ ਤੇ ਫਿਰ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ। ਇਸ ਤੋਂ ਬਾਅਦ ਲੁਧਿਆਣਾ ਪੁਲਿਸ ਨੇ ਵੱਖ-ਵੱਖ ਲੋਕਾਂ ਦੀਆਂ ਸ਼ਿਕਾਇਤਾਂ ਦੇ ਆਧਾਰ ਤੇ ਠੱਗੀ ਮਾਰ ਦੇ ਦੋਸ਼ ਦੇ ਵਿੱਚ ਇਸ ਭੈਣ ਭਰਾ ਜੋੜੇ ਦੇ ਖਿਲਾਫ ਚਾਰ ਸੌ ਵੀਹ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਔਰ ਨਾਲ ਦੀ ਨਾਲ ਜਿਹੜਾ ਇਮੀਗ੍ਰੇਸ਼ਨ ਐਕਟ ਆ ਉਹਦੀ ਧਾਰਾਵਾਂ ਦੇ ਤਹਿਤ ਵੀ ਇਹ ਵੱਖ-ਵੱਖ ਕੇਸਾਂ 'ਚ ਜੁਰਮ ਦੇ ਵਿੱਚ ਧਾਰਾਵਾਂ ਦੇ ਵਿੱਚ ਕੇਸ ਦਰਜ ਕੀਤਾ ਗਿਆ ਹੈ। ਇਹ case Model Town police station ਦੇ ਵਿੱਚ ਚਾਰ ਸਤੰਬਰ ਨੂੰ ਕੀਤਾ ਗਿਆ ਸੀ। ਇਹ ਭੈਣ ਭਰਾ ਠੱਗ ਜੋੜੇ ਨੂੰ ਲੁਧਿਆਣਾ ਪੁਲਿਸ ਗ੍ਰਿਫਤਾਰ ਕਰ ਚੁੱਕੀ ਹੈਗੀ ਹੈ। ਇਹਨਾਂ ਨੇ ਕਾਫੀ ਲੋਕਾਂ ਨਾਲ ਠੱਗੀ ਮਾਰੀ ਹੈ ਔਰ ਜਿਸ ਤੋਂ ਬਾਅਦ ਇਹ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਇਹਨਾਂ ਨੇ ਕਰੋੜਾਂ ਰੁਪਏ ਦੀ ਠੱਗੀ ਮਾਰੀ ਹੈਗੀ ਔਰ ਇਹਨਾਂ ਦੇ ਘਰ ਜਦੋਂ ਚੈਕਿੰਗ ਕੀਤੀ ਗਈ ਹੈ ਤੇ ਬੈੱਡ ਦੇ ਉੱਪਰ ਜਿਹੜੇ ਨੇ ਲੁਕਾਏ ਹੋਏ ਪੈਸੇ ਸੀ, ਜਿਹੜੀ ਕਰੀਬ ਇੱਕ ਕਰੋੜ ਸੱਤ ਲੱਖ ਰਕਮ ਬਣਦੀ ਹੈਗੀ ਹੈ। ਤਸਵੀਰ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਕਿ ਪੁਲਿਸ ਅਧਿਕਾਰੀ ਟੇਬਲ ਤੇ ਕਰੋੜਾਂ ਰੁਪਏ ਜਿਹੜੇ ਨੇ ਪਲਾਸਟਿਕ ਦੇ ਡੱਬਿਆਂ ਵਿੱਚ ਰੱਖ ਕੇ ਮੀਡੀਆ ਨੂੰ ਜਾਂ ਮੀਡੀਆ ਦੇ ਜ਼ਰੀਏ ਪੰਜਾਬ ਦੀ ਜਨਤਾ ਨੂੰ ਦਿਖਾ ਰਹੇ ਨੇ ਕਿ ਇੱਕ travel ਏਜੰਟ ਭੈਣ ਭਰਾ ਦਾ ਜੋੜਾ ਫੜਿਆ, ਜਿਨ੍ਹਾਂ ਕੋਲ ਪਹਿਲੀ ਸੱਟੇ ਹੀ ਕਰੀਬ ਇੱਕ ਕਰੋੜ ਸੱਤ ਲੱਖ ਰੁਪਏ ਬਰਾਮਦ ਕੀਤੇ ਗਏ ਨੇ। ਇਸ ਮਸਲੇ ਦੇ ਵਿੱਚ ਐਡੀਸ਼ਨਲ ਡੀਸੀਪੀ ਜ਼ੋਨ ਤਿੰਨ shubham agarwal ਨੇ ਕਿਹਾ ਕਿ ਇਹ ਭੈਣ ਭਰਾ ਦਾ ਜਿਹੜਾ ਜੋੜਾ ਸੀ, ਇਹ ਲੋਕਾਂ ਨੂੰ ਯੂਕੇ ਔਰ ਖਾਸ ਕਰਕੇ ਕੈਨੇਡਾ ਭੇਜਣ ਦੇ ਨਾਮ ਤੇ ਠੱਗੀਆਂ ਮਾਰਦੇ ਸੀ। ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਪੰਜਾਬ ਭਰ ਤੋਂ ਆ ਕੇ ਇਹਨਾਂ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਸੀ, ਜਿਸ ਤੋਂ ਬਾਅਦ ਫਿਰ ਪੁਲਿਸ ਹਰਕਤ ਵਿੱਚ ਆਈ ਔਰ ਪੁਲਿਸ ਨੇ ਫਿਰ ਇਹਨਾਂ ਜਾਂਚ ਦੌਰਾਨ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹ ਵੀ ਹੈ ਕਿ ਕਈ ਲੋਕਾਂ ਨੇ ਜਿਹੜਾ ਪ੍ਰੋਟੈਸਟ ਕੀਤਾ, ਇਹ ਵੀ ਦੱਸਿਆ ਗਿਆ ਕਿ ਇਸੇ ਕੰਪਨੀ ਦੇ ਖਿਲਾਫ ਹਰਦੀਪ ਸਿੰਘ ਅਤੇ ਅਮਨਦੀਪ ਕੌਰ, ਜੋ ਜ਼ਿਲ੍ਹਾ ਸੰਗਰੂਰ ਦੇ ਧੂਰੀ ਦੇ ਰਹਿਣ ਵਾਲੇ ਸੀ, ਉਹਨਾਂ ਦੇ ਨਾਲ ਵੀ ਠੱਗੀ ਵੱਜੀ ਸੀ ਤੇ ਫਿਰ ਉਹ ਲੁਧਿਆਣਾ ਮਾਡਲ ਟਾਊਨ ਐਕਸਟੈਂਸ਼ਨ ਤੇ ਉੱਥੇ ਇੱਕ ਵਾਟਰ ਟੈਂਕੀ ਸੀ ਤੇ ਬਾਰਾਂ ਅਗਸਤ ਨੂੰ ਉਹ ਟੈਂਕੀ ਤੇ ਚੜ੍ਹ ਗਏ ਸੀ, ਕਿਉਂਕਿ ਉਹਨਾਂ ਨੂੰ ਵੀ ਇਨਸਾਫ ਨਹੀਂ ਮਿਲ ਰਿਹਾ ਸੀ। ਦਸ ਲੱਖ ਰੁਪਏ ਉਹਨਾਂ ਕੋਲ ਵੀ ਯੂਕੇ ਭੇਜਣ ਦੇ ਨਾਮ ਤੇ ਪੈਸੇ ਠੱਗੇ ਸੀ। ਪਹਿਲਾਂ ਇਹ ਫਾਈਲਾਂ ਮੁਫਤ ਲਵਾ ਲੈਂਦੇ, ਬਾਅਦ ਚ ਡਰਾਵਾ ਦਿੰਦੇ ਸੀ ਕਿ ਤੁਹਾਡੀ ਫਾਈਲ ਰਿਜੈਕਟ ਹੋ ਸਕਦੀ ਹੈ, ਜਿਸ ਤੋਂ ਬਾਅਦ ਲੋਕ ਕਿਉਂਕਿ ਆਪਣਾ ਭਵਿੱਖ ਸੰਵਾਰਨ ਲਈ ਯੂਕੇ ਜਾਂ ਕੈਨੇਡਾ ਸੈਟਲ ਹੋਣਾ ਚਾਹੁੰਦੇ, ਫਿਰ ਮਜਬੂਰੀ ਵਸ ਇਹਨਾਂ ਨੂੰ ਪੈਸੇ ਦੇ ਦਿੰਦੇ ਸੀ। ਹਰਦੀਪ ਸਿੰਘ ਦੇ ਭਰਾ ਲਖਵਿੰਦਰ ਸਿੰਘ ਨੇ ਕਿਹਾ ਕਿ ਇਸ ਤੋਂ ਬਾਅਦ ਇੱਕ ਛੱਬੀ ਲੱਖ ਰੁਪਏ ਵੀ ਉਹਨਾਂ ਨੂੰ ਐਡਵਾਂਸ ਪੈਸੇ ਦਿੱਤੇ ਗਏ। ਉਸ ਤੋਂ ਬਾਅਦ ਦਸ ਲੱਖ ਰੁਪਈਆ ਜਿਹੜਾ ਵਾ ਆਰ ਟੀ ਜੀ ਐਸ ਫਰਵਰੀ ਦੇ ਵਿੱਚ ਆਰ ਟੀ ਜੀ ਐਸ ਦੇ ਜ਼ਰੀਏ ਦਿੱਤੇ ਗਏ ਸੀ। ਇਸ ਕਰਕੇ ਇਹਨਾਂ ਕੋਲ ਕਾਫੀ ਜਿਹੜੇ ਨੇ ਪੈਸੇ ਜਿਹੜੇ ਨੇ ਇਹ ਲੋਕਾਂ ਕੋਲ ਠੱਗਦੇ ਸੀ। ਔਰ ਦੂਜਾ ਜਿਹੜੇ ਹੁਣ ਇੱਕ ਕਰੋੜ ਸੱਤ ਲੱਖ ਰੁਪਈਆ ਜਿਹੜਾ ਇਹਨਾਂ ਕੋਲ ਬਰਾਮਦ ਕੀਤਾ ਹੈਗਾ। ਇਹ ਵੀ ਦੱਸਿਆ ਜਾ ਰਿਹਾ ਕਿ ਥਾਣਾ ਡਿਵੀਜ਼ਨ ਨੰਬਰ ਅੱਠ ਦੇ ਵਿੱਚ ਵੀ ਵੀਨੂ ਮਲਹੋਤਰਾ ਦੇ ਖਿਲਾਫ ਵੀਹ ਸੌ ਅਠਾਰਾਂ ਦੇ ਵਿੱਚ ਵੀ ਤਿੰਨ ਮੁਕੱਦਮੇ ਜਿਹੜੇ ਦਰਜ ਹੋਏ ਗਏ ਸੀ, ਉਹ ਵੀ ਲੋਕਾਂ ਨੇ ਧੋਖਾਧੜੀ ਦੇ ਕੀਤੀ ਸੀ ਉਸ ਮਸਲੇ ਦੇ ਵਿੱਚ। ਲੇਕਿਨ ਹੁਣ ਪੁਲਿਸ ਨੇ ਗਲੋਬਲ ਵੇ ਇਮੀਗ੍ਰੇਸ਼ਨ ਦੇ ਮਾਲਕ, ਜੋ ਆਪਸ ਦੇ ਵਿੱਚ ਭੈਣ ਭਰਾ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਲੁਧਿਆਣੇ 'ਚ ਪਹਿਲਾਂ ਕਾਫੀ ਚਿਰ ਪਹਿਲਾਂ ਲੋਕਾਂ ਨੇ ਜਿਹੜਾ ਧਰਨਾ ਵੀ ਦੇ ਰਹੇ ਸੀ। ਇੱਕ ਮੀਆਂ ਬੀਬੀ ਦਾ ਜੋੜਾ ਲੁਧਿਆਣੇ ਆ ਕੇ ਟੈਂਕੀ ਤੇ ਵੀ ਚੜ੍ਹ ਗਏ ਸੀ, ਫਿਰ ਪੁਲਿਸ ਹਰਕਤ ਦੇ ਵਿੱਚ ਆਈ ਆ। ਉਸ ਤੋਂ ਬਾਅਦ ਜਦ ਇੱਕ ਕੰਪਲੇਂਟ ਜਾਂਦੀ ਆ ਕਿ ਮੁੱਖ ਮੰਤਰੀ bhagwant mann ਦੀ Security ਦੇ ਵਿੱਚ ਤੈਨਾਤ ਇੱਕ Lady Constable ਦੇ ਟੱਬਰ ਦੇ ਨਾਲ ਵੀ ਇਸ ਭੈਣ ਭਰਾ ਜੋੜੇ ਨੇ ਠੱਗੀ ਮਾਰੀ ਆ, ਤੇ ਫਿਰ ਕੇਸ ਹੋਰ ਸੋਲਿਡ ਹੋ ਜਾਂਦਾ। ਉਸ ਤੋਂ ਬਾਅਦ ਲੁਧਿਆਣਾ ਪੁਲਿਸ ਦੀ ਜਿਹੜੀ ਵਿਉਂਤਬੰਦੀ ਆ ਉਹ ਕਾਮਯਾਬ ਹੁੰਦੀ ਆ, ਕਿਉਂਕਿ ਲਗਾਤਾਰ ਇਸ ਜੋੜੇ ਦੇ ਖਿਲਾਫ ਸ਼ਿਕਾਇਤਾਂ ਮਿਲ ਰਹੀਆਂ ਸੀ ਤੇ ਜਿਸ ਤੋਂ ਬਾਅਦ ਹੁਣ ਇਹ ਭੈਣ ਭਰਾ ਜਿਹੜਾ ਲੋਕਾਂ ਨਾਲ ਠੱਗੀ ਮਾਰ ਰਿਹਾ ਸੀ ਕਾਫੀ ਲੰਮੇ ਸਮੇਂ ਤੋਂ, ਔਰ ਦੂਜਾ ਲੋਕਾਂ ਦੇ ਨਾਲ ਫਿਰ ਸੁਣਵਾਈ ਵੀ ਨਹੀਂ ਸੀ ਹੁੰਦੀ। ਹਾਲਾਂਕਿ ਇਹਨਾਂ ਦੇ ਖਿਲਾਫ ਪਹਿਲਾਂ ਵੀ ਪਰਚੇ ਦਰਜ ਸੀ, ਲੇਕਿਨ ਗ੍ਰਿਫਤਾਰੀ ਨਹੀਂ ਹੋਈ ਸੀ। ਲੇਕਿਨ ਹੁਣ ਗ੍ਰਿਫਤਾਰੀ ਵੀ ਹੋ ਚੁੱਕੀ ਹੈ। ਲੋਕਾਂ ਨੂੰ ਹੁਣ ਪੈਸੇ ਜਿਹੜੇ ਨੇ ਉਹ ਕਦੋਂ ਮਿਲਦੇ ਹੈਗੇ ਨੇ, ਪਰ ਪੈਸੇ ਮਿਲਣ ਦੀ ਆਸ ਬੱਝ ਗਈ ਹੈ। ਲੇਕਿਨ ਫਿਲਹਾਲ ਇੱਕ ਕਰੋੜ ਰੁਪਏ ਇਹਨਾਂ ਭੈਣ ਭਰਾ ਜੋੜੇ ਕੋਲੋਂ ਬਰਾਮਦ ਹੋਏ ਔਰ ਵਿਦੇਸ਼ ਭੇਜਣ ਦੇ ਨਾਮ ਤੇ ਲੋਕਾਂ ਦੇ ਨਾਲ ਮਾਰਦੇ ਸੀ ਠੱਗੀਆਂ। ਪੰਜਾਬ 'ਚ ਗਲੋਬਲ ਵੇ ਇਮੀਗ੍ਰੇਸ਼ਨ ਜਾਂ ਬਹੁਤ ਸਾਰੇ ਪਟਿਆਲਾ, ਮੋਹਾਲੀ, ਚੰਡੀਗੜ੍ਹ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਬਠਿੰਡਾ ਅਜਿਹੇ ਇਮੀਗ੍ਰੇਸ਼ਨ ਵਾਲੇ ਨੇ ਜਿਹੜੇ ਸ਼ਰੇਆਮ ਪੁਲਿਸ ਦੀ ਮਦਦ ਦੇ ਨਾਲ, ਸਰਕਾਰਾਂ ਦੀ ਮਦਦ ਦੇ ਨਾਲ ਲੋਕਾਂ ਦੇ ਨਾਲ ਠੱਗੀਆਂ ਮਾਰਦੇ ਨੇ। ਕਿਤੇ ਕਿਤੇ ਪੁਲਿਸ ਵਾਲੇ ਚੰਗੇ ਨੇ ਜਦੋਂ ਇਹਨਾਂ ਠੱਗ ਲੋਕਾਂ ਨੂੰ ਗ੍ਰਿਫਤਾਰ ਕਰ ਲੈਂਦੇ ਨੇ, ਪਰ ਮੋਹਾਲੀ ਦੇ ਵਿੱਚ ਤੇ ਐਡਾ ਬੋਲਬਾਲਾ ਇਹਨਾਂ ਇਮੀਗ੍ਰੇਸ਼ਨ ਵਾਲਿਆਂ ਦਾ, ਕਿ ਇਮੀਗ੍ਰੇਸ਼ਨ ਵਾਲਿਆਂ ਦਾ ਪਾਣੀ ਭਰਦੀ ਆ ਮੋਹਾਲੀ ਦੀ ਪੁਲਿਸ। ਸ਼ਾਇਦ ਇਸੇ ਕਰਕੇ ਕਦੀ ਇੱਥੇ ਐਡੇ ਵੱਡੇ ਪੱਧਰ ਤੇ ਜਿਹੜਾ ਵਾ ਇਮੀਗ੍ਰੇਸ਼ਨ ਵਾਲੇ ਠੱਗ, ਕਈ ਇਮਾਨਦਾਰ ਵੀ ਹੈ, ਪਰ ਜਿਹੜੇ ਠੱਗ ਨੇ ਉਹ ਫੜੇ ਨਹੀਂ ਜਾ ਰਹੇ ਹੈਗੇ। ਪਰ ਲੁਧਿਆਣਾ ਪੁਲਿਸ ਨੇ ਚੰਗਾ ਕੀਤਾ ਕਿ ਇਹਨਾਂ ਠੱਗਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਜਿਨ੍ਹਾਂ ਦੇ ਪੈਸੇ ਇਹਨਾਂ ਨੇ ਮਾਰੇ ਨੇ, ਉਹਨਾਂ ਨੂੰ ਲਾਜ਼ਮੀ ਤੌਰ ਤੇ ਪੈਸੇ ਮਿਲਣੇ ਚਾਹੀਦੇ ਨੇ। ਦੇਖਦੇ ਹਾਂ ਕਿ ਸਰਕਾਰ ਜਾਂ ਪੰਜਾਬ ਪੁਲਿਸ ਕੋਈ ਇਹੋ ਜਿਹੀ ਸਖਤ ਪਾਲਿਸੀ ਬਣਾਉਂਦੀ ਹੈ ਕਿ ਜਿਹੜੇ ਇਮੀਗ੍ਰੇਸ਼ਨ ਦੇ ਨਾਮ ਤੇ, ਵਿਦੇਸ਼ ਭੇਜਣ ਦੇ ਨਾਮ ਤੇ ਲੋਕਾਂ ਦੇ ਨਾਲ ਠੱਗੀਆਂ ਮਾਰਦੇ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਹਾਂ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।